ਬਾਪਾ ਬੱਚਿਆਂ ਸਾਲਾਂ ਦਾ ਮੈਂ ਬੜੇ ਵਸਣਾ ਭਾਲੇ ਸੀ ਹਾਏ ਮੇਰਾ ਬੋਤ ਮੇਰਾ ਵਸਾ ਨਹੀਂ ਸੀ ਖਾਂਦਾ ਕਹਿੰਦਾ ਮम्मी ਰੋਟੀ ਖਾ ਦੀਆ ਮੈਂ ਕਿਹਾ ਹੋ ਖਾ ਲਈ ਜੁੱਲਿਆਂ ਚ ਵੱੜ ਗਿਆ ਮੈਂ ਅੱਜ ਠੰਡੇ ਵੀ ਪਿਆਏ ਵਸੇ ਇੰਨੀ ਗੱਲ ਹੋਈ ਮੇਰੇ ਨਾਲ ਆਖਰੀ ਸ਼ਿਆਰਪੁਰ ਦੇ ਹਲਕਾ ਦਸੂਹਾ ਦੇ ਇੱਕ 24 ਸਾਲਾ ਨੌਜਵਾਨ ਦੀ ਪੁਰਤਗਾਲ ਦੇ ਇੱਕ ਪਿੰਡ ਸ਼ਹਿਰ ਵਿੱਚ ਸੜਕ ਹਾਦਸੇ ਦੌਰਾਨ ਮੌਤ ਹੋ ਗਈ। ਮੇਰੇ ਤੱਕ ਨੌਜਵਾਨ ਦੀ ਪਛਾਣ ਤਜਿੰਦਰ ਸਿੰਘ ਵਜੋਂ ਹੋਈ ਹੈ। ਹਾਦਸੇ ਦੌਰਾਨ ਕਾਰ ਵਿੱਚ ਪੰਜ ਨੌਜਵਾਨ ਸਵਾਰ ਸਨ। ਤੋਂ ਦੱਸਦੇ ਕਿ ਕਾਰ ਬੇਕਾਬੂ ਹੋਣ ਕਾਰਨ ਇਹ ਹਾਦਸਾ ਵਾਪਰਿਆ ਹੈ ਜਿਸ ਵਿੱਚ ਤਜਿੰਦਰ ਸਿੰਘ ਦੀ ਮੌਕੇ ਤੇ ਹੀ ਮੌਤ ਹੋ ਗਈ। ਹੋਰ ਨੌਜਵਾਨਾਂ ਨੂੰ ਵੀ ਮਾਮਲੀ ਸੱਟਾਂ ਲੱਗੀਆਂ ਨੇ। ਜਾਣਕਾਰੀ ਦਿੰਦੇ ਆ ਮੇਰੇ ਤੱਕ ਨੌਜਵਾਨ ਦੇ ਪਿਤਾ ਭਗਵੰਤ ਸਿੰਘ ਨੇ ਦੱਸਿਆ ਕਿ ਉਸਨੇ 16 ਮਹੀਨੇ ਪਹਿਲਾਂ ਕਰਜਾ ਚੁੱਕ ਕੇ ਆਪਣੇ ਮੁੰਡੇ ਨੂੰ ਪੁਰਤਗਾਲ ਤੇ ਜੈਸੀ ਤਾਂ ਜੋ ਘਰ ਦੀ ਆਰਥਿਕ ਹਾਲਤ ਚੰਗੀ ਹੋ ਸਕੇ ਐਤਵਾਰ ਸਵੇਰੇ ਰਿਸ਼ਤੇਦਾਰਾਂ ਨੇ ਕਹਾਰਾ ਕਿ ਇਹ ਸੂਚਨਾ ਦਿੱਤੀ ਕਿ ਤੁਹਾਡੇ ਮੁੰਡੇ ਦੀ ਪੁਰਤਗਾਲ ਦੇ ਲਿਸਬਨ ਵਿੱਚ ਮੌਤ ਹੋ ਗਈ ਹੈ ਬਾਈ ਜੀ ਕਿਹਾਓ ਨੌ ਮਹੀਨੇ ਹਾਂਜੀ ਨੌ ਮਹੀਨੇ ਕਿਹੜੇ ਸ਼ਹਿਰ ਚ ਹਾਂ ਲਿਸਬਨ ਸ਼ਹਿਰ ਲਿਸਬਨ ਸ਼ਹਿਰ ਤੇ ਤੁਹਾਨੂੰ ਕਦੋਂ ਪਤਾ ਲੱਗਾ ਕਿ ਉਹਦੀ ਮੌਤ ਇਸ ਤਰ੍ਹਾਂ ਹੋ ਗਈ ਸਾਨੂੰ ਪਰਸੋਂ ਪਤਾ ਲੱਗਿਆ 9 ਵਜੇ ਦੀ ਗੱਲ ਹੋਈ ਆ ਸਵੇਰੇ 6 ਵਜੇ ਆਏ ਆ ਤੁਹਾਨੂੰ ਕਹਿਣ ਬਿਨਾਂ ਨਾਮ ਦੇ ਜਿਹਨਾਂ ਨੇ ਫੋਨ ਕੀਤਾ ਨਾ ਜਿਹਨਾਂ ਨੇ ਫੋਨ ਕੀਤਾ ਪਾਪੀ ਲੱਗਦੀ ਆ ਉਹਦਾ ਭਰਾ ਹੀ ਉੱਥੇ ਕਿਸ ਤਰ੍ਹਾਂ ਕੀਤੀ ਐਕਸੀਡੈਂਟ ਹੋਇਆ ਕਿਸ ਤਰ੍ਹਾਂ ਹੋਇਆ ਸੀ ਇਨਸੀਡੈਂਟ ਹੀ ਹੋਇਆ ਉਹਦਾ ਕੰਮ ਬਤਾਉਂਦੇ ਹਨ ਪਏ ਗੱਡੀ ਪਲਟੀ ਆ ਪੰਜ ਜਾਨੇ ਹਾਰੇ ਕਿੰਨੇ ਬੱਚੇ ਤੁਹਾਡੇ ਦੋ ਕੱਕੇ ਨੇ ਛੋਟਾ ਜਿਹਾ ਬੱਚਾ ਮਰੇ ਸੀ ਇਹ ਛੋਟਾ ਹੈ ਤੇਜਿੰਦਰ ਸਿੰਘ ਛੋਟਾ ਹੀ ਹੈ ਜਿਹੜਾ ਮਰਿਆ ਤੁਸੀਂ ਆਪ ਕੀ ਕੰਮ ਕਰ ਕਰਦੇ ਹੋ ਖੇਤੀ ਖੇਤੀਬਾੜੀ ਥੋੜੀ ਜਿਹੀ ਬੜੀ ਪਰ ਖੇਲਾ ਦੇਣਾ ਉਹ ਲੱਗਦਾ ਹਾਂ ਇਹ ਮਾਜ ਰੱਖੀ ਆ ਆਖਰੀ ਵਾਰ ਤੁਹਾਡੀ ਆਪਣੇ ਪੁੱਤ ਨਾਲ ਕਦੋਂ ਗੱਲ ਹੋਈ ਸੀ ਹਾਂ ਠੀਕ ਆਖਰੀ ਵਾਰੀ ਉਹਨੂੰ ਪਰਸੋਂ ਹੀ 9 ਵਜੇ ਹੋਈ ਹੈ ਕੀ ਕਹਿੰਦਾ ਸੀ ਕੁਝ ਨਹੀਂ ਉਹਨੇ ਕਿਹਾ ਹੈਗਾ ਜਿੱਦਾਂ ਠੀਕ ਠਾਕ ਹਾਲ ਚਾਲ ਪੁੱਛਿਆ ਉਹਨੇ ਬਸ ਹਾਂਜੀ ਜੀ ਇਥੋਂ ਤੁਹਾਨੂੰ ਪਤਾ ਕਿ ਗਰੀਬੀ ਦੇ ਵਿੱਚ ਸਾਰੇ ਬੱਚੇ ਭੇਜ ਜਾਂਦੇ ਨੇ ਕਰਜ਼ਾ ਚੱਕ ਕੇ ਭੇਜਿਆ ਉਹਨੂੰ ਅਜੇ ਉਹਨੂੰ ਸਵਾ ਸਾਲ ਵੀ ਨਹੀਂ ਹੋਇਆ ਉੱਥੇ ਗਿਆ ਉਹਨੂੰ ਉਹ ਨਹੀਂ ਉਹਨੂੰ ਕੰਮ ਮਿਲਿਆ ਸੀ ਕੰਮ ਤੋਂ ਆ ਰਿਹਾ ਸੀ ਤੇ ਆਉਂਦੇ ਉਹਦਾ ਐਕਸੀਡੈਂਟ ਹੋ ਗਿਆ ਜਿੱਦੇ ਚੌਦੀ ਡੈਥ ਹੋ ਗਈ ਓਨ ਸਪਾਟ ਕਾਹਦੀ ਵਿੱਚ ਸੀ ਇਹ ਕਾਰ ਦੇ ਵਿਚਾਰਿਆ ਸੀ ਜੀ ਆਖਰੀ ਵਾਰੀ ਤੁਹਾਡੀ ਗੱਲ ਹੋਈ ਉਹਨਾਂ ਪਰ ਆ ਨਹੀਂ ਇਹਨਾਂ ਦੀ ਮੰਮੀ ਦੀ ਹੋਈ ਹੈ ਗੱਲ ਕਿ ਮੇਰੀ ਨਹੀਂ ਹੋ ਪਾਈ ਤੇ ਜਦੋਂ ਤੇ ਹੀ ਪਤਾ ਲੱਗਾ ਕਿ ਉਹਦੀ ਡੈਥ ਹੋ ਗਈ ਹੈ ਹਾਂਜੀ ਕੀ ਮੰਗ ਕਰਦੇ ਤੁਸੀਂ ਹਾਂਜੀ ਅਸੀਂ ਆ ਹੀ ਕਾਹਾਂਗੇ ਕਿ ਸਾਡਾ ਮੇਰਾ ਕਲਪੁਰਾ ਸਾਡਾ ਬੱਚਾ ਸਾਲੂ ਛੇਤੀ ਤੋਂ ਛੇਤੀ ਉਹਦੀ ਲਾਸ਼ ਸਾਡੇ ਤੱਕ ਡੈੱਡ ਬੋਡੀ ਪਹੁੰਚੇ ਤਾਂ ਜੋ ਅਸੀਂ ਉਹਨੂੰ ਖੇਰੀ ਵਾਰ ਦੇਖ ਸਕੀਏ ਕਿਉਂਕਿ ਅਸੀਂ ਦੂਰ ਬੈਠੇ ਹਾਂ ਇੱਕ ਮਾਂ-ਬਾਪ ਦੀ ਸਾਰੇ ਭੈਣ ਭਰਾਵਾਂ ਦੀ ਹਾਲਤ ਕਿ ਹੋ ਜਾਂਦੀ ਅਸੀਂ ਤੁਹਾਨੂੰ ਉਹ ਬਿਆਨ ਹੀ ਨਹੀਂ ਕਰ ਸਕਦੇ ਸਾਡੇ ਕੋਲ ਲਫ਼ਜ਼ ਹੀ ਨਹੀਂ ਹੈਗੇ ਕਿ ਅਸੀਂ ਉਹਨੂੰ ਕਿਸ ਤਰ੍ਹਾਂ ਖੋ ਲਿਆ ਆ ਤੁਸੀਂ ਸਾਡੀ ਇਹੀ ਡਿਮਾਂਡ ਹੈ ਕਿ ਸਾਡਾ ਬੱਚਾ ਸਾਡੇ ਤੱਕ ਪਹੁੰਚਾ ਦਿਓ 8 ਵਜੇ ਨੇ ਉਦਾਂ ਮੈਨੂੰ 9:30 ਫੋਨ ਕਰਦਾ ਜਦੋਂ ਕੰਮ ਤੋਂ ਆਉਂਦਾ ਹੈ ਰੋਜ਼ ਹੀ ਇਹਨੇ ਮੈਨੂੰ ਰਾਤ ਨੂੰ ਫੋਨ ਕਰਨਾ ਹੀ ਕਰਨਾ ਹੈ ਮੈਨੂੰ ਕਹਿੰਦਾ ਮੰਮੀ ਤੋਂ ਸੁੱਤੀ ਨਹੀਂ ਮੈਂ ਕਿਹਾ ਨਹੀਂ ਤੇਜੀ ਮੈਂ ਨਹੀਂ ਅਜੇ ਸੁੱਤੀ ਜੇ ਉਹਦਾ ਨਹੀਂ ਫੋਨ ਆਉਣਾ ਤਾਂ ਮੈਂ ਕਰ ਲੈਣਾ ਮੈਨੂੰ ਕਹਿੰਦਾ ਰੋੜਿਆਂ ਦਾ ਮੁੰਡਾ ਆ ਇੱਥੇ ਗੰਗਾ ਚੱਕ ਤੋਂ ਕਹਿੰਦਾ ਮੰਮੀ ਮੇਰਾ ਲਸਾਂ ਸਪੇਈ ਦੇ ਇਹ ਨਾਲੇ ਮੇਰੀ ਚੈਨੀ ਭੇਜ ਦੇ ਜਾਂਦੀ ਦੀ ਹੀ ਇੱਥੇ ਪਈ ਤੇ ਮੈਂ ਕਿਹਾ ਮੈਂ ਤੇਜ ਕੱਪੜੇ ਭੇਜਾਂ ਕਹਿੰਦਾ ਨਾ ਮੰਮੀ ਕੱਪੜੇ ਨਾ ਭੇਜੀ ਮੈਂ ਇੱਥੋਂ ਹੀ ਲੈ ਲੈਣੇ ਕਹਿੰਦਾ ਮੰਮੀ ਰੋਟੀ ਖਾ ਦਿਆ ਮੈਂ ਕਿਹਾ ਉਹ ਖਾ ਲਈ ਜੁੱਲਿਆਂ ਚ ਵੜ ਗਿਆ ਮੈਂ ਅੱਜ ਠੰਡੇ ਵਿੱਚ ਪਿਆਏ ਬਸ ਇੰਨੀ ਗੱਲ ਹੋਈ ਮੇਰੇ ਨਾਲ ਆਖਰੀ ਆਖਰੀ ਇੰਨੀ ਗੱਲ ਹੋਈ ਏ ਮੌਤ ਦੀ ਸੂਚਨਾ ਜਿਹੜੀ ਕਿ ਮੌਤ ਦੀ ਸੂਚਨਾ ਮੇਰੀ ਭਾਬੀ ਲੱਗਦੀ ਐ ਇੱਥੋਂ ਗੰਗਾ ਚੱਕੋ ਉਹਦਾ ਭਰਾ ਹੀ ਉੱਥੇ ਉਹਨੇ ਹੀ ਕੰਮ ਤੇ ਲਵਾਇਆ ਹੀ ਇਹਨੂੰ ਉਹਨੇ ਆਪਣੀ ਭੈਣ ਨੂੰ 3 ਵਜੇ ਦੱਸ ਦਿੱਤਾ ਉਹ ਮੈਨੂੰ 6 ਵਜੇ ਇੱਥੇ ਦੱਸਣ ਆਈ ਏ ਪਰ ਮੈਂ 3 ਵਜੇ ਉੱਠ ਪਈਆ ਸਾਡੇ ਤਿੰਨ ਦਾ ਆਰਾਮ ਏ ਮੇਰਾ ਮੈਨੂੰ ਸੁੱਝ ਗਈ ਏ ਮੈਂ 3 ਵਜੇ ਉੱਠ ਪਈ ਆ ਮੈਂ ਇਸ਼ਨਾਨ ਕੀਤਾ ਪਾਠ ਕੀਤਾ ਚਾਰ ਪਾਠ ਜਵਤੀ ਸਾਹਿਬ ਦੇ ਕੀਤੇ ਨੇ ਮੈਂ ਅਰਦਾਸ ਕੀਤੀ ਇਹ ਬੰਗਲਾ ਸਾਹਿਬ ਤੋਂ ਪਾਠ ਲਗਾਏ ਮੈਂ ਅਰਦਾਸ ਕੀਤੀ ਸੱਚੇ ਪਾਤਸ਼ਾਹ ਮੇਰੇ ਤੇ ਜਿੰਨ ਦਰ ਦੇ ਮੇਰ ਭਰਿਆ ਹੱਥ ਰੱਖੀ ਸੀ ਤੇ ਸਭ ਦੇ ਬੱਚਿਆਂ ਦੇ ਸਿਰ ਤੇ ਹੱਥ ਮੇਰ ਭਰਿਆ ਰੱਖੀ ਪਾਪਾ ਦੀ ਸਿੰਘ ਜੀ ਮੈਂ ਰੋਜ਼ ਇਹੋ ਹੀ ਅਰਦਾਸ ਕਰਨੀ ਮੈਨੂੰ ਨਹੀਂ ਸੀ ਪਤਾ ਮੇਰਾ ਬੱਚਾ ਵਾ ਮੇਰਾ ਬੱਚੇ ਨੇ ਮੁੱਕ ਜਾਣੇ। ਭਾਰਤ ਸਰਕਾਰ ਤੋਂ ਕੀ ਮੰਗ ਕਰਦੇ ਹਾਂ? ਹਾਂਏ ਮੈਂ ਕਹਿੰਨੀ ਆ ਜਿੰਨੀ ਛੇਤੀ ਮੇਰੇ ਪੁੱਤ ਦੀ ਲਾਜ ਕੱਲ ਦੋ। ਹਾਂਏ ਮੈਂ ਆਪਣੇ ਪੁੱਤ ਨੂੰ ਛੇਰਾ ਬਣ ਲਾ। ਹਾਂਏ ਮੈਂ ਆਪਣੇ ਪੁੱਤ ਨੂੰ ਛੇਰਾ ਬਣ ਲਾ। ਮੇਰਾ ਪੁੱਤ 25 ਸਾਲਾਂ ਦਾ। ਮੈਂ ਬੜੇ ਵਸਾਣਾ ਪਾਲੇ ਸੀ। ਹਾਂਏ ਮੇਰਾ ਪੁੱਤ ਮੇਰਾ ਮਜ਼ਾ ਨਹੀਂ ਸੀ ਖਾਂਦਾ।